ਕਿ ਕਿਥੋਂ ਰਣ ਕਿਥੋਂ ਆਹੀ ਇੱਥੋਂ ਦੇ ਰਹਿਣ ਵਾਲੇ ਆ ਚੱਕੀ ਵਾਲੀ ਗਲੀ ਚ ਦੋ ਨੰਬਰ ਗਲੀ ਆ ਕੀ ਨਾਮ ਲਾਲੀ ਕੌਂਸਲ ਦੇ ਘਰ ਦੇ ਸਾਹਮਣੇ ਕੀ ਨਾਮ ਤੁਹਾਡਾ ਮੇਰਾ ਨਾਮ ਪ੍ਰੀਤ ਕੋਮਲ ਪ੍ਰੀਤ ਹਾਂਜੀ ਮੇਰੇ ਘਰ ਵਾਲੀ ਦੀ ਤਰ੍ਹਾਂ ਕਰਪਾਨਾ ਨਾਲ ਮਾਰਤਾ ਨਿਹੰਗਾਂ ਦੇ ਨਾਲ ਸਾਨੂੰ ਸਾਫ਼ ਚਾਹੀਦਾ ਵਾ ਅੱਛਾ ਹਾਂਜੀ ਕੀ ਗੱਲਬਾਤ ਕੋਈ ਦੁਸ਼ਮਣੀ ਸੀ ਦੁਸ਼ਮਣੀ ਨਹੀਂ ਮੇਰੀ ਜਿਹੜੀ ਘਰ ਜਿਹੜੀ ਮੇਰੀ ਨਣਾਣੀ ਹੈ ਨਾ ਉਹਦੇ ਜਿਹੜਾ ਘਰ ਵਾਲਾ ਹੈ ਨਾ ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਸੀ ਅਸੀਂ ਉਹਨੂੰ ਵੇਖਣਗੇ ਤੇ ਉਹਨਾਂ ਨੇ ਗਾੜੀਆਂ ਹਾਟੇ ਮੇਰੇ ਘਰ ਵਾਲੇ ਦੇ ਕਰਪਾਨਾ ਮਾਰੀਆਂ ਮੇਰੀ ਮੰਮੀ ਨੂੰ ਕੁੱਟਿਆ ਮੇਰੀ ਨਨਾਨ ਨੂੰ ਕੁੱਟਿਆ ਸਾਰਿਆਂ ਨੂੰ ਕੁੱਟਿਆ ਤੇ ਮੈਂ ਸਿਰਫ ਮੇਰੇ ਘਰ ਵਾਲਾ ਭੱਜ ਲੱਗਾ ਆਪਣੀ ਜਾਨ ਬਚਾ ਕੇ ਮੰਮੀ ਕਹਿੰਦੇ ਤੂੰ ਥਾਣੇ ਜਾ ਜਲਦੀ ਜਾ ਜੇ ਤੇ ਹੁਣ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਰਪਾਨ ਦੇ ਨਾਲ ਹੀ ਤੋਨ ਲਾਤੀ ਤੇ ਹੁਣ ਕੀ ਕੀਤਾ ਜਾਵੇ ਸਰ ਦੱਸੋ ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ ਮੈਨੂੰ ਨਹੀਂ ਪਤਾ ਸਰ ਕਿੰਨੀ ਉਮਰ ਸੀ अच्छा हां जी ते ਕੋਈ ਬੱਚਾ ਪੁੱਛਾਗਾ ਨਹੀਂ ਹੁਣ ਵੱਲਾ ਵਾ ਹਾਂ ਜੀ ਤੇ ਕਿੰਨੀ ਦੇਰ ਹੋਈ ਤੁਹਾਡੀ ਮੈਰਿਜ ਨੂੰ ਮੇਰੀ ਥੋੜੇ ਥੋੜੀ ਡੇਰੀ ਹੋਈ ਹੱਲੇ ਠੀਕ ਆ ਮੇਰਾ ਪਹਿਲਾ ਘਰਵਲਾ ਵੀ ਤਰਾ ਹੋ ਗਿਆ ਤੇ ਹੁਣ ਵੀ ਤਰਾ ਹੋ ਗਿਆ ਵਾ ਦੱਸੋ ਹੁਣ ਕੀ ਕੀਤਾ ਜਾਵੇ ਤੇ ਕੀ ਮੰਗ ਕੀ ਕਰਦੇ ਤੁਸੀਂ ਸਾਨੂੰ ਸਾਫ ਚਾਹੀਦਾ ਵਾ ਅਸੀਂ ਉਹਨੂੰ ਕੋਠੀ ਚਣੀ ਵੜਨ ਦੇਣਾ ਤੇ ਉਹ ਕੋਠੀ ਦਿੰਦਾ ਸੀ ਪਹਿਲੇ ਕੋਠੀ ਚ ਰਹਿੰਦੀ ਸੀ ਜੜੀ ਰੁਪਾ ਵਾ ਦੈਂਦੀ ਕੋਠੀ ਚਾਹੀਉ ਨੂੰ ਸੀਲ ਕਰਉਣੀ ਕੋਠੀ ਐ ਕੋਠੀ ਚ ਨਹੀਂ ਉਹਨੂੰ ਵੜਨ ਦੇਣਾ ਅੱਛਾ ਰੂਪਾ ਜਿਹੜੀ ਤੁਹਾਡੇ ਹਸਬੰਦ ਦੀ ਭੈਣ ਸੀ ਉਹ ਹਾਂਜੀ ਉਹਦਾ ਕੋਈ ਚੱਕਰ ਹੀ ਉਹਨੇ ਮਰਵਾਇਆ ਤੁਹਾਡੇ ਘਰ ਹਾਂਜੀ ਮੇਰੇ ਘਰ ਵਾਲੇ ਨੇ ਮਰਵਾਇਆ ਵਾ ਕਿੰਨੇ ਮਰਵਾਇਆ ਜਿਹੜਾ ਮੇਰਾ ਜਿਹੜਾ ਮੇਰੀ ਭੈਣ ਨਾਨ ਦਾ ਘਰ ਵਾਲਾ ਨਾ ਉਹਨੇ ਮਰਵਾਇਆ ਸਾਡੇ ਜੀਜੇ ਨਹੀਂ ਅੱਛਾ ਹਾਂਜੀ ਮੈਂ ਮੈਂ ਡਿਊਟੀ ਕਰਦੀ ਮੈਂ ਜੋਬ ਕਰਦੀ ਮੈਂ ਜਿਸ ਟਾਈਮ ਤੋਂ ਵੱਡਾ ਤੇ ਹੋਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਮੁਸਕਾਨ ਆ ਮੈਂ ਕੋਟਮੀ ਸਿੰਘ ਤੋਂ ਰਹਿਨੀ ਆ ਗਲੀ ਨੰਬਰ 2 ਅੱਛਾ ਕੀ ਘਟਨਾ ਹੋਈ ਅੱਜ ਘਟਨਾ ਇਹ ਹੋਈ ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦਤਰਾ ਨਾਲ ਵੱਢ ਦਿੱਤਾ ਉੱਚਾ ਕੀ ਕਾਰਨ ਕੀ ਸੀ ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ ਮੇਰਾ ਜੀਜਾ ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾਂ ਕੋ ਕਟਾਇਆ ਠੀਕ ਆ ਉਸ ਦੇ ਨਾਲ ਗੱਲਬਾਤ ਸੀ ਤੇ ਮੇਰਾ ਜੀਜਾ ਦੋ ਦਿਨਾਂ ਤੋਂ ਬਾਹਰ ਸੀ ਉਹਨੇ ਕੁੜੀ ਨੇ ਭਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਉਜੜਨ ਦੇਣਾ ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਨਾ ਕੇ ਕੀ ਕਰਦਿਆਂ ਗੱਲਾਂ ਕਰਨ ਬੇੜਦੇ ਆ ਤੂੰ ਕਰੋਨਾ ਪੱਜ ਉਹ ਪਿਆਰ ਨਾਲ ਕਰੋ ਗਿਆ ਹਲੇ ਕੰਮ ਤੋਂ ਆਇਆ ਸੀ ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲਾ ਗਿਆ ਉਹਨੇ ਪਾਣੀ ਵੀ ਨਹੀਂ ਪੀਤਾ ਆਇਆ ਤੇ ਛਿੱਕਾ ਚਲਾ ਗਿਆ ਠੀਕ ਆ ਤੇ ਉਸ ਤੋਂ ਬਾਅਦ ਨਿਆਗਣੀਆਂ ਆ ਨਿਆੰਗਾ ਠੀਕ ਆ ਠੀਕਾ ਨਿਆੰਗਣਾਂ ਨੇ ਪਹਿਲੇ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਢ ਦੇਣਾ ਉਹ ਡਰਿਆ ਨਹੀਂ ਕਹਿੰਦਾ ਚੱਲ ਕੋਈ ਨਹੀਂ ਮੇਰੇ ਜੀਜੇ ਨੂੰ ਬੁਲਾਓ ਅਸੀਂ ਘਰੇ ਲੱ ਕੇ ਜਾਣਾ ਉਹ ਤੇ ਉਹ ਫਿਰ ਨਿਆੰਗਣੀਆਂ ਆਈਆਂ ਨਿਆੰਗਣੀਆਂ ਨੇ ਮੰਮੀ ਦੇ ਵਾਲ ਫੜਨੇ ਤੇ ਦੂਜੀ ਨਿਆੰਗਣੀ ਨੇ ਢਿੱਡੇ 'ਚ ਲੱਤਾਂ ਮਾਰਨੀ ਸ਼ਟਾਰਟ ਕਰਤੀਆਂ ਤੇ ਮਮਾ ਮੇਰੇ ਹੋ ਗਏ ਬੇਹੋਸ਼ ਉਹਨੇ ਚ ਨੂੰ ਉਹ ਨਿਆੰਗਣੀਆਂ ਗੱਡੀ 'ਚ ਬੈ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੋਣ ਵੱਢ ਕੇ ਗੁੱਟ ਵੱਢ ਕੇ ਤੇ ਬੱਚੇ ਲੱਗੇ ਭੱਜ ਗਏ ਹਾਂਜੀ ਤੇ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਮੇਰੇ ਭਰਾ ਦੀ ਗੱਲਬਾਤ ਨਹੀਂ ਸੀ ਮੇਰੇ ਜੀਜੇ ਦੀ ਗੱਲਬਾਤ ਸੀ ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ ਹਾਂਜੀ ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਜਿਹਦੀ ਗੱਲਬਾਤ ਰੂਪਾ ਨਾਲ ਤੇ ਉਹ ਕੋਈ ਤੁਹਾਡੇ ਮਹੱਲੇ ਦੀ ਸੀ ਸਾਡੇ ਮਹੱਲੇ ਦੀ ਪਹਿਲਾਂ ਸਾਡੇ ਮਹੱਲੇ 'ਚ ਰਹਿੰਦੀ ਸੀਗੀ ਠੀਕ ਹੈ ਬਾਅਦ ਵਿੱਚ ਉਹ ਚਲੇਗੀ ਉਧਰ ਪੜਲੇ ਮਹੱਲੇ 'ਚ ਤਾਂ ਕਰਕੇ ਚਲੇਗੀ ਕਿਉਂਕਿ ਮੇਰੇ ਜੀਜੇ ਨਾਲ ਮੇਲ ਨਹੀਂ ਸੀ ਹੋਣਾ ਅੰਮੋ ਸਾਹਮਣੇ ਪਹਿਲੇ ਸਾਡੇ ਸਾਹਮਣੇ ਰਹਿੰਦੀ ਸੀਗੀ 1 ਮਹੀਨਾ ਹੋ ਗਿਆ ਨੇ ਮਕਾਨ ਚੇਂਜ ਕਰ ਲਿਆ ਉਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉਧਰ ਜਿਆਦਾ ਆਉਣ ਜਾਣ ਹੋ ਗਿਆ ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ ਗਿਆ ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬੈ ਕੇ ਸਮਝਾਣੇ ਆ ਜੀਜਾ ਮੇਰਾ ਵੀ ਨਹੀਂ ਲੱਭਾ ਉਹਨੂੰ ਵੀ ਨਾਲ ਲੈ ਗਏ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦੱਤਰਾ ਆਉਂਦੇ ਤੇ ਹੁਣ ਕੀ ਥਾਣੇ ਆਏ ਕੀ ਮੰਗ ਕੀ ਕਰਦੇ ਆ ਆਸਾਨ ਨੂੰ ਇਨਸਾਫ ਚਾਹੀਦਾ ਆ ਸਾਡੇ ਭਰਾ ਦੀ ਧੱਤ ਹੋ ਚੁੱਕੀ ਆ ਸਾਨੂੰ ਇਨਸਾਫ ਚਾਹੀਦਾ ਆ ਉਹਦੀ ਕੋਠੀ ਸੀਲ ਕੀਤੀ ਜਾਵੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿੰਨੀ ਉਮਰ ਸੀ ਤੁਹਾਡੇ ਭਰਾ ਦੇ ਮੇਰੇ ਭਰਾ ਦੀ 21 ਸਾਲ ਉਮਰ ਸੀਗੀ ਹਜੇ 21 ਸਾਲ ਹਾਂਜੀ ਮੈਰਿਡ ਸੀਗਾ ਠੀਕ ਸਹੀ ਪਤਲਾ ਹੋਇਆ ਅੱਜ ਇੱਕ ਅਜੇ ਪਾਲ ਨਾਮ ਦਾ ਵਿਅਕਤੀ ਆ ਜਿਸ ਦੀ ਉਮਰ ਕਰੀਬ 22 ਸਾਲ ਆ ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇਹਦਾ ਮਰਡਰ ਕੀਤਾ ਗਿਆ ਇਹਦੀ ਰਿਗਾਰਡਿੰਗ ਇਹਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲ ਰਹੀ ਆ ਇਹਦਾ ਜਿਹੜਾ ਮਰਨ ਵਾਲਾ ਸ ਹੈ ਇਹਦਾ ਜਿਹੜਾ ਜੀਜਾ ਵਾ ਹੈਪੀ ਮਸੀ ਇਹਦੇ ਰੂਪਾਨਾ ਦੀ ਔਰਦੇ ਨਾਲ ਰਿਲੇਸ਼ਨ ਸੀ ਔਰ ਕੱਲ ਤੋਂ ਇਹ ਲੜਕੀ ਜਿਹੜਾ ਬਾ ਰੂਪਾ ਦੇ ਕੋਲ ਆ ਗਿਆ ਸੀ ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇ ਬਾਲੇ ਦੀ ਮਦਦ ਉਹ ਇਹਦੀ ਵਾਈਫ ਔਰ ਇਹਦੀ ਸਿਸਟਰ ਜਿਹੜੀ ਜਦੋਂ ਔਰਦੇ ਘਰ ਗਏ ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਉਸ ਵਿੱਚ ਜਿਹੜਾ ਬੋਲ ਬਲਈਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਯਗ ਸਿੰਘ ਔਰ ਰਹਿ ਰਿਆ ਸੀ ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਰਪਾਣਾ ਦੇ ਨਾਲ ਇਹਦਾ ਮਰਡਰ ਕਰਤਾ ਜਿਹਦੇ ਸਬੰਧ ਵਿੱਚ ਅਸੀਂ ਮਕਦਮਾ ਦਰਜ ਕਰਕੇ ਤਫ਼ਤੀਸ਼ ਕਰ ਰਹੇ ਹਾਂ ਸਰ ਕਿੰਨੀ ਉਮਰ ਸੀ ਲੜਕੇ ਦੀ ਦਿੱਤਾ ਤੋ ਲੜਕੇ ਦੀ ਉਮਰ ਕਰੀਬ 21 ਸਾਲ ਸੀ ਉਹ ਸਰ ਮੈਰਿਡ ਸੀ ਹਾਂਜੀ ਹਾਂਜੀ ਮੈਰਿਡ ਸੀ ਤੇ ਸਰ ਮੇਨ ਕਾਰਨ ਦਾ ਕੀ ਪਤਾ ਲੱਗਾ ਕੁਝ ਨੇਕਾ ਅਰਨ ਜਿਹੜੇ ਇਹਨਾਂ ਦੇ ਪਰਿਵਾਰ ਨੇ ਦੱਸਿਆ ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸੇ ਹਰਨਿਸ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਆंगा ਸੰਘਾਂ ਦੇ ਨਾਲ ਮਿਲ ਕੇ ਔਰ ਇਹਦਾ ਕਤਲ ਕੀਤਾ